ਕਿੰਝ ਜਾਨ ਮਰਨ ਕੋ ਕਮ ਕਰਾ ਦਿੱਤਾ ਵਾਦੇ ਖਾਮੋਸ਼ ਕਿਉਂ ਖੜਾ ਪਾਲੂ ਸੁਭਦ ਜਿੰਦ ਵਾਲਾ ਜਰ ਟਾਪ ਸਟਾਡਰ ਪੜੇ ਸੇ ਪਰ ਅਬ ਜਾਈਗਾ ਬਕਰ ਨਾ ਨਕਰੀ ਸਵਰ ਕੜਾ ਸੁਭਰ ਕੋ ਅਗਰ ਆਬਾਤ ਕਰੇ ਖਾਮੋਸ਼ ਕਿਉਂ Ayo, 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 ayo,

মেলা টেকা খরচা কামলা আমার এই ব্রাহিম ছেলি এদের পাতা করে দিচ্ছে ছাগল খাওয়ালা বলি হয় ਏ ਦੇਖਣੇ ਕੰਮਲਾ ਕੰਮਲਾ ਇੱਕ ਤਰ੍ਹਾਂ ਦਾ ਜੁੜ ਰਿਹਾ ਹੈ ਖੜਾ ਹੈ ਬਾਈ ਕੋਟ ਘਾਇਜ ਦਿ ਲੋ ਇਹ ਕੰਮ ਹੈ ਬੋਲੇ ਹੈ ਤੂੰ ਫਿਰ ਸੋਚਿਆ ਤੇ ਤੂੰ ਹੀ ਜਾਏਗਾ ਬਕਰ ਨਾ ਇਹ ਬੋਲੇ ਹੈ ਜਿਦਿ ਲੋ 700 ਦੇਸ ਤੇ ਆਪਨੇ ਆਪਨੇ ਸ਼ਾਹ ਕੁ

Evet, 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 خاموش کیوں کھڑا ہے سکھ جان بات کر خاموش کیوں کھڑا ہے سکھ جان بات کر مر جائے گا گلان بات 啊！我多木干来。 চাপার বেলা সেদিন গেল mm <laughs>